Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਹ ਵੀਡੀਓ ਮਾਤਾ ਕਾਲੀ ਦੇ ਭੋਗ ਦੇ ਲਈ ਵੀਡੀਓ ਹੈ, ਜੋ ਕਿ ਮੱਸਿਆ ਦੇ ਉੱਤੇ ਮਾਤਾ ਕਾਲੀ ਦਾ ਕੁਝ ਖਾਸ ਪ੍ਰਕਾਰ ਦਾ ਭੋਗ ਹੈ ਜਿਹੜਾ ਦਿੱਤਾ ਜਾਂਦਾ ਆ, ਜਿਹਦੇ ਨਾਲ ਹਰ ਅੜਿਆ ਹੋਇਆ ਕੰਮ ਮਾਤਾ ਕੱਢ ਦਿੰਦੀ ਹੈ, ਹਰ ਮੁਸ਼ਕਲ ਕੰਮ ਚੋਂ ਕੱਢ ਦਿੰਦੀ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਜਿਹੜੇ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਇਸ ਭੋਗ ਪ੍ਰਸ਼ਾਦ ਬਾਰੇ, ਜਿਹੜੇ ਕਿ ਘੜਿਓ ਕੰਮਾਂ ਨੂੰ ਕੱਢਣ ਵਾਸਤੇ ਮੱਸਿਆ ਲਈ ਕੀਤਾ ਜਾਂਦਾ ਆ। ਇਹਨੂੰ ਕਿੱਦਾਂ ਕਰਨਾ, ਇਹਦੇ ਬਾਰੇ ਤੁਹਾਨੂੰ ਹੁਣ ਸਾਰਾ ਦੱਸਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਹੁਣ ਦੋਸਤੋ, ਕੋਈ ਅੜਿਆ ਕੰਮ, ਮੁਸ਼ਕਲ ਕੰਮ, ਜਿਸ ਤਰ੍ਹਾਂ ਆਪਾਂ ਇਸ ਦੁਨੀਆ ਦੇ ਉੱਤੇ ਸਾਨੂੰ ਕੋਈ ਨਾ ਕੋਈ ਮੁਸ਼ਕਲ ਪਈ ਰਹਿੰਦੀ ਹੈ, ਕੋਈ ਐਸਾ ਜੀਅ ਨਹੀਂ ਹੈਗਾ ਜਿਨ੍ਹਾਂ ਦੇ ਉੱਤੇ ਕੋਈ ਅੜਚਣ ਮੁਸ਼ਕਲ ਨਾ ਹੋਵੇ। ਕਈਆਂ ਨੂੰ ਕੋਈ ਕੀਤੇ ਕਰਾਏ ਦੇ ਪਰੇਸ਼ਾਨ ਆ, ਠੀਕ ਹੈ, ਅਤੇ ਕੋਈ ਐਸੇ ਜੀਅ ਵੀ ਹੈਗੇ ਆ ਜਿਨ੍ਹਾਂ ਦੇ ਕੋਈ ਕੰਮ ਕਾਰ ਬਣਦੇ ਨਹੀਂ, ਜਿਹੜੀਆਂ ਕਹਿ ਲਓ ਕਿ ਹਰ ਕੰਮ ਦੇ ਵਿੱਚ ਰੁਕਾਵਟਾਂ ਰੁਕਾਵਟਾਂ ਪੈਂਦੀਆਂ, ਕੋਈ ਕੰਮ ਹੀ ਨਹੀਂ ਬਣਦਾ। ਅਤੇ ਕਈ ਕੋਰਟ ਕਚਹਿਰੀ ਦੇ ਕੇਸਾਂ 'ਚ ਫਸੇ ਹੋਏ ਆ, ਅਤੇ ਕਈ ਹੋਰ ਬੜੀਆਂ ਆਪਣੀਆਂ ਕਹਿ ਲਓ ਕਿ ਘਰੇਲੂ ਜੀਵਨ ਦੇ ਵਿੱਚ ਫਸੇ ਬੈਠੇ ਨੇ। ਅਤੇ ਹਰ ਇੱਕ ਬੰਦਾ ਸੁਖੀ ਕੋਈ ਨਹੀਂ ਹੈਗਾ, ਸਾਰੇ ਦੁਖੀ ਹੋਈ ਆ। ਕਿਉਂ ਕਰਕੇ ਕੰਮ ਅੱਜ ਦੇ ਟਾਈਮ ਦੇ ਵਿੱਚ ਗਲਤ ਬਹੁਤ ਹੁੰਦੇ ਨੇ। ਕਿਉਂ ਕਰਕੇ ਹਰ ਇੱਕ ਗਲਤ ਕੰਮ ਨੂੰ ਕੱਟਣ ਲਈ ਮਾਤਾ ਕਾਲੀ ਸਭ ਤੋਂ ਪਹਿਲਾਂ ਜਿਹੜੀ ਕਿ ਦੇਵੀ ਹੈ, ਜਿਹੜੀ ਸਭ ਤੋਂ ਪਹਿਲਾਂ ਹਾਜ਼ਰ ਹੁੰਦੀ ਹੈ। ਮਾਤਾ ਕਾਲੀ ਦੇ ਨਾਲ ਬਾਬਾ ਭੈਰੋ ਜੀ, ਜਿਹੜੇ ਕਿ ਦੋਨੋਂ ਦੇਵੀ ਦੇਵਤੇ ਹੈ, ਜੋ ਕਿ ਕਲਯੁੱਗ ਦੇ ਵਿਰਾਜਮਾਨ ਨੇ। ਕਲਯੁੱਗ ਦੇ ਵਿੱਚ ਹਰ ਕੰਮ ਨੂੰ ਛੇਤੀ ਪੂਰਾ ਕਰ ਦਿੰਦੇ ਨੇ, ਹਰ ਮੁਸ਼ਕਿਲ ਚੋਂ ਕੱਢ ਵੀ ਦਿੰਦੇ ਨੇ। ਪਰ ਜਦੋਂ ਅਸੀਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਮੰਨਦੇ ਹਾਂ, ਸਹੀ ਤਰੀਕੇ ਨਾਲ ਪੂਜਦੇ ਹਾਂ, ਸਹੀ ਵਿਧੀ ਦੇ ਨਾਲ ਇਹਨਾਂ ਦਾ ਜਿਹੜਾ ਭੋਗ ਪ੍ਰਸ਼ਾਦ ਸਮਾਨ ਜਦੋਂ ਅਸੀਂ ਦਿੰਦੇ ਹਾਂ, ਤਾਂ ਹੀ ਸਾਡੇ ਜਿਹੜੇ ਕੰਮ ਹੈ ਪੂਰੇ ਹੁੰਦੇ ਆ। ਨਹੀਂ ਤਾਂ ਆਪਾਂ ਉਲਝ ਕੇ ਰਹਿ ਜਾਂਦੇ ਹਾਂ ਕਿ ਕਿਹੜਾ ਕੰਮ ਅਸੀਂ ਕਰੀਏ, ਕਿਹੜਾ ਨਾ ਕਰੀਏ। ਹੁਣ ਖਾਸ ਪ੍ਰਕਾਰ ਦੇ ਕੰਮ, ਕੋਈ ਵੀ ਅੜਿਆ ਕੰਮ ਤੁਹਾਡਾ ਅਸੀਂ ਤੁਹਾਨੂੰ ਦੱਸ ਹੀ ਦਿੱਤਾ ਵੀ ਹਰ ਕੰਮ ਵਾਸਤੇ ਹੈ, ਕੋਈ ਐਸਾ ਕੰਮ ਨਹੀਂ। ਜੇ ਤੁਹਾਡਾ ਕੋਈ ਵਿਦੇਸ਼ ਦੇ ਜਾਣ ਦੇ ਲਈ ਕੋਈ ਤੁਹਾਡਾ ਕੋਈ ਬੱਚਾ ਹੈਗਾ ਕਿ ਵਿਦੇਸ਼ ਜਾਣਾ ਚਾਹੁੰਦਾ, ਉਹਦਾ ਵੀ ਕੰਮ ਦੇ ਵਿੱਚ ਰੁਕਾਵਟਾਂ ਪੈ ਰਹੀਆਂ, ਅੜਚਣ ਪੈ ਰਹੀ ਹੈ, ਕੋਈ ਮੁਸ਼ਕਿਲ ਆ ਰਹੀ ਹੈ, ਤਾਂ ਵੀ ਇਸ ਭੋਗ ਪ੍ਰਸ਼ਾਦ ਨੂੰ ਦੇ ਕੇ ਤੁਸੀਂ ਕਰ ਸਕਦੇ ਹੋ। ਤੁਹਾਡਾ ਕੰਮ ਮਿੰਟਾਂ ਸਕਿੰਟਾਂ 'ਚ ਮਾਤਾ ਨੇ ਕਰ ਦੇਣਾ। ਕਿਉਂ ਕਰਕੇ ਇਹ ਜਿਹੜਾ ਭੋਗ ਆ ਮੱਸਿਆਂ 'ਤੇ ਦੇਣ ਵਾਲਾ ਭੋਗ ਆ, ਇਹ ਖਾਸ ਮੱਸਿਆਂ ਉੱਤੇ ਹੀ ਦਿੱਤਾ ਜਾਂਦਾ ਆ। ਜਿਹੜੇ ਇਸ ਦਿਨ ਦੇ ਵਿੱਚ ਇਸ ਭੋਗ ਨੂੰ ਦਿੰਦੇ ਨੇ, ਮਾਤਾ ਰਾਣੀ ਉਹਨੂੰ ਖੁਸ਼ ਹੋ ਕੇ ਹਰ ਇੱਕ ਵਰਦਾਨ ਵੀ ਦਿੰਦੀ ਹੈ ਔਰ ਇਹਦੇ ਨਾਲ ਇਹ ਤਾਂ ਕੰਮ ਸਾਰੇ ਹੁੰਦੇ ਹੁੰਦੇ ਆ। ਜਿਸ ਤਰੀਕੇ ਨਾਲ ਕੋਈ ਮਾਤਾ ਨੂੰ ਪਾਉਣਾ ਚਾਹੁੰਦਾ ਹੈ, ਕੋਈ ਮਾਤਾ ਦੀ ਸ਼ ਕਹਿ ਲਓ ਕਿ ਜਿਹੜੀਆਂ ਵੀ ਨਾਲ ਮਾਤਾ ਦੇ ਨਾਲ ਜਿਹੜੀਆਂ ਸ਼ਕਤੀਆਂ ਚੱਲਦੀਆਂ, ਉਹਨਾਂ ਨੂੰ ਵੀ ਆਪਾਂ ਲੈ ਸਕਦੇ ਹਾਂ, ਕਹਿ ਸਕਦੇ ਹਾਂ ਮਾਤਾ ਕਿ ਤੂੰ ਤੇਰਾ ਭੋਗ ਪ੍ਰਸ਼ਾਦ ਦਿੱਤਾ ਵੀ ਤੇਰੀਆਂ ਜਿਹੜੀਆਂ ਨਾਲ ਸ਼ਕਤੀਆਂ ਚੱਲਦੀਆਂ ਉਹ ਮੇਰੇ ਨਾਲ ਵੀ ਚੱਲਣ। ਅਤੇ ਇਹਦੇ ਨਾਲ ਇਸ ਭੋਗ ਪ੍ਰਸ਼ਾਦ ਦੇ ਨਾਲ ਅੜੇ ਕੰਮ ਵੀ ਨਿਕਲਦੇ ਨੇ ਅਤੇ ਇਹ ਜਿਹੜੀਆਂ ਦੈਵਿਕ ਸ਼ਕਤੀਆਂ ਆ ਉਹ ਵੀ ਜਾਗਰਤ ਰਹਿੰਦੀਆਂ ਨਾਲ। ਅਤੇ ਮਾਤਾ ਦੀਆਂ ਹਰ ਜਿਹੜੀਆਂ ਸ਼ਕਤੀਆਂ ਜਾਗਰਤ ਨਾਲ ਚੱਲਦੀਆਂ ਆ, ਉਹ ਨਾਲ ਖੜ੍ਹੀਆਂ ਹੋ ਕੇ ਤੁਹਾਡੇ ਕੰਮ ਕਰਦੀਆਂ। ਨਾਲ ਹੁਣ ਜਿੱਦਾਂ ਮਾਤਾ ਕਾਲੀ ਦੇ ਬਾਬਾ ਭੈਰੋ ਜੀ ਚੱਲਦੇ ਨੇ, ਬਾਬਾ ਭੈਰੋ ਜੀ ਦਾ ਵੀ ਇਸ ਵਿਧੀ ਦੇ ਵਿੱਚ ਭੋਗ ਦੇਣਾ ਆ, ਜਿਹੜੀ ਇਹ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਭੋਗ ਪ੍ਰਸ਼ਾਦ ਦੇ ਵਿੱਚ ਇਹ 'ਚ ਬਾਬਾ ਭੈਰੋ ਜੀ ਦਾ ਵੀ ਭੋਗ ਲੱਗਣਾ ਨਾਲ। ਜਦੋਂ ਇਹ ਕੰਮ ਤੁਸੀਂ ਕਰੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਤੁਸੀਂ ਨੋਟ ਕਰ ਲਓ ਸਮਾਨ, ਜਿਹੜਾ ਇਹ ਸਮਾਨ ਦੇਣਾ,
ਜਿਹੜਾ ਕਿ ਮਾਤਾ ਕਾਲੀ ਨੂੰ ਜਦੋਂ ਇਹ ਮੱਸਿਆ ਉੱਤੇ ਦੇਣ ਵਾਲਾ ਖਾਸ ਭੋਗ ਹੈ, ਜਦੋਂ ਦੇਵਾਂਗੇ ਤੇ ਸਾਡੇ ਸਾਰੇ ਕੰਮ ਬਣਨਗੇ।
ਪਹਿਲਾ ਨੰਬਰ ਇੱਕ 'ਤੇ ਨਾਰੀਅਲ ਆ ਪਾਣੀ ਵਾਲਾ ਲੈਣਾ ਅਤੇ ਸੱਤ ਪ੍ਰਕਾਰ ਦੀ ਤੁਸੀਂ ਮਠਿਆਈ ਲੈਣੀ ਹੈ। ਇੱਕ ਲੈਣੀ ਹੈ ਕਾਲੀ ਚੁੰਨੀ, ਜੇ ਕਾਲੀ ਚੁੰਨੀ ਨਹੀਂ ਮਿਲਦੀ ਇੱਕ ਕਾਲਾ ਕੱਪੜਾ ਤੁਸੀਂ ਲੈ ਲੈਣਾ, ਠੀਕ ਹੈ। ਅਤੇ ਕਾਲਾ ਰੰਗ ਦਾ ਸ਼ਿੰਗਾਰ ਲੈਣਾ ਇੱਕ, ਜਿਹੜਾ ਸ਼ਿੰਗਾਰ ਹੈ ਉਹ ਕਾਲੇ ਰੰਗ ਦਾ ਹੋਣਾ ਚਾਹੀਦਾ, ਜਿਹਦੇ ਵਿੱਚ ਕਾਲੀ ਲਿਪਸਟਿਕ ਹੁੰਦੀ ਆ, ਠੀਕ ਹੈ, ਅਤੇ ਹੋਰ ਕਾਲੀਆਂ ਬਿੰਦੀਆਂ ਹੁੰਦੀਆਂ, ਇਸ ਤਰੀਕੇ ਦਾ ਉਹਨੂੰ ਕਾਲਾ ਸਮਾਨ ਕਹਿੰਦੇ ਆ, ਠੀਕ ਹੈ। ਨਹੁੰ ਪਾਲਿਸ਼ ਵਿੱਚ ਕਾਲੀ ਹੁੰਦੀ ਹੈ, ਉਹ ਖਾਸ ਕਹਿਣਾ ਪੈਂਦਾ ਇਸ ਜਿਹੜਾ ਸ਼ਿੰਗਾਰ ਹੈ ਮਾਤਾ ਲਈ ਲੈਣ ਲਈ ਇਹ ਖਾਸ ਚੜ੍ਹਦਾ ਆ। ਅਤੇ ਨਾਲ ਇੱਕ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ ਆ ਅਤੇ ਦੋ ਲੱਡੂ ਤੁਸੀਂ ਲੈਣੇ ਆ ਬਾਬੇ ਭੈਰੋ ਦੇ ਨਾਂ 'ਤੇ, ਜਿੱਥੇ ਬਾਬਾ ਭੈਰੋ ਜੀ ਦੇ ਨਾਂ ਦੇ ਉੱਤੇ, ਜਿੱਥੇ ਤੁਸੀਂ ਮਾਤਾ ਕਾਲੀ ਦੇ ਮੰਦਰ ਦੇ ਵਿੱਚ ਜਦੋਂ ਮਾਤਾ ਕਾਲੀ ਦਾ ਇਹ ਭੋਗ ਪ੍ਰਸ਼ਾਦ ਤੁਸੀਂ ਦਓਗੇ ਅਤੇ ਨਾਲ ਬਾਬੇ ਭੈਰੋ ਦੇ ਦੋ ਲੱਡੂ ਵੀ ਬਾਬੇ ਭੈਰੋ ਜੀ ਨੂੰ ਚੜ੍ਹਾ ਦੇਣੇ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰ ਦੇਣੀ ਆ। ਹੁਣ ਜਿਹੜਾ ਤੁਹਾਡਾ ਕੰਮ ਆ, ਤੁਹਾਡਾ ਕੋਈ ਵੀ ਕੰਮ ਮੁਸ਼ਕਿਲ ਆ, ਤੁਸੀਂ ਉੱਥੇ ਜਦੋਂ ਸਮਾਨ ਰੱਖਣਾ ਆਪਣਾ, ਮਾਤਾ ਕਾਲੀ ਅੱਗੇ ਫਰਿਆਦ ਕਰ ਦੇਣੀ ਆ, ਅਰਦਾਸ ਬੇਨਤੀ ਲਾ ਕੇ ਆਉਣੀ ਆ ਕਿ ਮਾਤਾ ਕਾਲੀ ਮੇਰਾ ਆਹ ਕੰਮ ਹੈ, ਅਤੇ ਤੁਹਾਡਾ ਉਹ ਜਿਹੜਾ ਕੰਮ ਹੈ ਮਾਤਾ ਰਾਣੀ ਬਹੁਤ ਜਲਦ ਪੂਰਾ ਕਰ ਦੇਗੀ। ਤੁਸੀਂ ਦੇਖਣਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਡਾ ਜਿਹੜਾ ਕੰਮ ਹੈ ਉਹ ਚੁਟਕੀਆਂ 'ਚ ਹੀ ਹੋ ਜਾਣਾ। ਹੋ ਜੇ ਤੁਸੀਂ ਇਹ ਦਓਗੇ ਤਾਂ ਤੁਹਾਨੂੰ ਇਹ ਕਈ ਵਾਰ ਇੱਦਾਂ ਹੁੰਦਾ ਦੂਜੇ ਦਿਨ ਵੀ ਕੰਮ ਹੋ ਜਾਂਦਾ, ਪਰ ਤੁਸੀਂ ਇਹਦੇ ਵਿੱਚ ਘਬਰਾਉਣਾ ਨਹੀਂ ਗਾ। ਸਮਾਨ ਜਦੋਂ ਤੁਸੀਂ ਭੋਗ ਪ੍ਰਸ਼ਾਦ ਦਿਓਗੇ ਤੁਹਾਨੂੰ ਆਪਣੇ ਆਪ ਪਤਾ ਚੱਲੂਗਾ, ਕਿਉਂ ਕਰਕੇ ਦੇਵੀ ਦੇਵਤੇ ਐਸੇ ਹੁੰਦੇ ਆ ਜਿਨ੍ਹਾਂ ਨੂੰ ਜਦੋਂ ਭੋਗ ਪ੍ਰਸ਼ਾਦ ਮਿਲ ਜਾਂਦਾ ਫਿਰ ਕੰਮ 'ਚ ਦੇਰੀ ਨਹੀਂ ਲਾਉਂਦੇ। ਜਦੋਂ ਇਹ ਕੰਮ ਤੁਸੀਂ ਕਰੋਗੇ ਫਿਰ ਤੁਹਾਨੂੰ ਆਪਣੇ ਆਪ ਦੇਖਿਓ ਕਿੱਦਾਂ ਪਤਾ ਲੱਗਦਾ ਤੁਹਾਡਾ ਮਿੰਟਾਂ ਸਕਿੰਟਾਂ 'ਚ ਜਿਹੜਾ ਕੰਮ ਪੂਰਾ ਹੋ ਜਾਣਾ। ਅਤੇ ਨਾਲ ਬਾਬਾ ਭੈਰੋ ਜੀ ਦੀ ਸ਼ਕਤੀ ਚੱਲੂਗੀ, ਬਾਬਾ ਭੈਰੋ ਜੀ ਵੀ ਨਾਲ ਚੱਲ ਕੇ ਕੋਈ ਵੀ ਤੁਹਾਡਾ ਮੁਸ਼ਕਿਲ ਕੰਮ ਹੈ ਉਹ ਮਿੰਟਾਂ ਦੇ ਵਿੱਚ ਪੂਰਾ ਕਰ ਦੇਣਗੇ, ਤੁਹਾਨੂੰ ਦਿੱਕਤ ਨਹੀਂ ਆਏਗੀ ਕਿਸੇ ਵੀ ਕੰਮ ਦੇ ਵਿੱਚ। ਤੁਸੀਂ ਅਜਮਾ ਕੇ ਦੇਖਿਓ, ਅਸੀਂ ਅਜਮਾਇਆ ਹੋਇਆ ਇਹ ਇਹ ਮੱਸਿਆ 'ਤੇ ਖਾਸ ਕਰਨ ਵਾਲਾ ਢਾਲਾ ਆ। ਅਤੇ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।